ਜਮਹੂਰੀ ਫਰੰਟ ਦੇ ਸੱਦੇ ਤੇ ਅੱਜ ਪਹੁੰਚੇ ਹੋਏ ਪੰਜਾਬ ਭਰ ਤੋਂ ਸਾਡੇ ਸਾਰੇ ਪੰਜਾਬ ਭਰ ਤੋਂ ਇਕੱਠੇ ਹੋਏ ਜੁਝਾਰੂ ਸਾਥੀਆਂ ਨੂੰ, ਮੇਰੀਆਂ ਭੈਣਾਂ ਤੇ ਵੀਰਾਂ ਨੂੰ ਮੇਰਾ ਸਲਾਮ। ਅੱਜ ਜਿਸ ਮੌਕੇ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਤੁਸੀਂ ਦੂਰੋਂ ਦੂਰੋਂ ਪੰਜਾਬ ਤੋਂ ਆਏ ਹੋ, ਇਹ ਇੱਕ ਐਸਾ ਸਮਾਂ ਹੈ ਜਿਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਤੇ ਆਪਣੇ ਨਾਲ ਕੁਝ ਸੰਵਾਦ ਕਰਨ ਦੀ ਲੋੜ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ ਉੱਤੇ ਬਹੁਤ ਵੱਡਾ, ਸਾਡੇ ਉੱਤੇ ਮਤਲਬ ਕਿ ਲੋਕਾਂ ਦੇ ਉੱਤੇ, ਭਾਰਤ ਦੇ ਆਮ ਲੋਕਾਂ ਦੇ ਉੱਤੇ ਕਈ ਤਰ੍ਹਾਂ ਦੇ ਵੱਡੇ ਹਮਲੇ ਹੋ ਰਹੇ ਹਨ ਔਰ ਇਹ ਹਮਲੇ ਚੌਤਰਫਾ ਹਮਲੇ ਹਨ। ਅੱਜ ਅਸੀਂ ਇੱਥੇ ਆਦੀਵਾਸੀ ਲੋਕਾਂ ਦੇ ਉੱਤੇ ਹੋ ਰਹੇ ਹਮਲੇ ਦੀ ਗੱਲ ਕਰਨ ਆਏ ਹਾਂ, ਪਰ ਇਹ ਹਮਲਾ ਉੱਥੇ ਹੀ ਖਤਮ ਨਹੀਂ ਹੁੰਦਾ, ਨਾ ਹੀ ਉੱਥੋਂ ਸ਼ੁਰੂ ਹੁੰਦਾ ਹੈ, ਇਹ ਸਾਰੀ ਥਾਂ ਤੇ ਫੈਲਿਆ ਹੋਇਆ ਹੈ। ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ ਅੱਜ ਦੇ ਇਸ ਖਾਸ ਮੌਕੇ ਤੇ, ਜਿੱਥੇ ਅਸੀਂ ਦੇਖਦੇ ਪਏ ਹਾਂ ਕਿ ਆਦੀਵਾਸੀ ਲੋਕਾਂ ਦੇ ਉੱਤੇ ਜੋ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਨੇ ਇੱਕ ਯੁੱਧ ਵਿੱਢਿਆ ਹੋਇਆ ਹੈ ਉਹਨਾਂ ਦੇ ਖਿਲਾਫ, ਉਹ ਆਪਣੀ ਇੱਕ ਸਿਖਰ ਤੇ ਪਹੁੰਚਦਾ ਜਾ ਰਿਹਾ ਹੈ। ਪਿਛਲੇ ਕੁਝ ਮਹੀਨਿਆਂ ਦੇ ਅੰਦਰ ਹੀ ਜੇਕਰ ਅਸੀਂ ਦੇਖੀਏ, ਚੌਵੀ ਪੱਚੀ ਦੇ ਦੌਰਾਨ ਤੇ ਚਾਰ ਸੌ ਤੋਂ ਵੱਧ ਆਦੀਵਾਸੀ ਆਮ ਲੋਕਾਂ ਨੂੰ ਤੇ ਮਾਓ ਜਿਨ੍ਹਾਂ ਨੂੰ ਮਾਓਵਾਦੀ ਜਾਂ ਨਕਸਲਵਾਦੀ ਕਿਹਾ ਜਾਂਦਾ ਹੈ, ਉਹਨਾਂ ਨੂੰ ਭਾਰਤੀ ਫੌਜਾਂ ਨੇ ਤੇ ਭਾਰਤੀ ਸਿਕਿਉਰਿਟੀ ਦੀਆਂ ਜਿਹੜੀਆਂ ਫੋਰਸਸ ਨੇ, ਉਹਨਾਂ ਨੇ ਕਤਲ ਕੀਤਾ ਹੈ। ਇਹ ਕਤਲ ਬਹੁਤ ਸਾਰੇ ਝੂਠੇ ਮੁਕਾਬਲਿਆਂ ਵਿੱਚ ਹੋਏ ਹਨ, ਕੁਝ ਮੁਕਾਬਲਿਆਂ ਵਿੱਚ ਵੀ ਹੋਏ ਹਨ ਤੇ ਬਹੁਤ ਜ਼ਿਆਦਾ ਵਾਰੀ ਆਮ ਆਦੀਵਾਸੀ ਲੋਕਾਂ ਨੂੰ ਲੋਕਾਂ ਨੂੰ ਜਿਹੜਾ ਸਰਕਾਰੀ ਜ਼ਬਰ ਦਾ ਸ਼ਿਕਾਰ ਬਣਾਇਆ ਗਿਆ ਹੈ ਤੇ ਇਹਦੇ ਵਿੱਚ ਵੱਡੀ ਗਿਣਤੀ ਔਰਤਾਂ ਦੀ ਹੈ। ਔਰਤਾਂ ਇਸ ਜ਼ਬਰ ਦਾ ਵੱਡਾ ਸ਼ਿਕਾਰ ਹੋ ਰਹੀਆਂ ਹਨ, ਭਾਵੇਂ ਪਿਛਲੇ ਕਈ ਸਮਿਆਂ ਤੋਂ ਉਹ ਰੇਪ ਦਾ ਸ਼ਿਕਾਰ ਹੋਈਆਂ ਹਨ, ਪਰ ਅੱਜ ਜਿਹੜੀਆਂ ਪਿਛਲੇ ਦੋ ਮਹੀਨਿਆਂ ਦੇ ਉੱਤੋਂ ਇਹ ਜਿਹੜਾ ਆਪਰੇਸ਼ਨ ਕਾਗਾਰ ਦੇ ਥੱਲੇ ਭਾਰਤੀ ਫੌਜਾਂ ਨੇ ਕੇਰਾਗੁੱਟਾ ਪਹਾੜੀ ਨੂੰ ਘੇਰਿਆ ਹੋਇਆ ਹੈ ਔਰ ਜਿਹਦੇ ਵਿੱਚੋਂ ਕੁਝ ਕਨਫਲਿਕਟਿੰਗ ਖਬਰਾਂ ਆ ਰਹੀਆਂ ਨੇ, ਕਿਧਰੇ ਕਿਹਾ ਜਾ ਰਿਹਾ ਹੈ ਇਕੱਤੀ ਲੋਕ ਮਾਰੇ ਗਏ ਹਨ, ਕਿਧਰੇ ਬਾਈ, ਕਿਧਰੇ ਚੌਵੀ, ਪਰ ਇਹ ਗੱਲ ਸਾਫ਼ ਹੈ ਕਿ ਉਹਨਾਂ ਦੇ ਵਿੱਚੋਂ ਚੌਦਾਂ ਔਰਤਾਂ ਹਨ।
ਕੇਰਾਗੁੱਟਾ ਦੀਆਂ ਪਹਾੜੀਆਂ ਵਿੱਚੋਂ ਜਿਹੜੀਆਂ ਲਾਸ਼ਾਂ ਨਿਕਲੀਆਂ ਹਨ, ਜਿਨ੍ਹਾਂ ਦਾ ਜ਼ਿਕਰ ਸਾਥੀ ਪਰਮਿੰਦਰ ਨੇ ਕੀਤਾ ਹੈ ਕਿ ਉਹ ਲਾਸ਼ਾਂ ਬੁਰੀ ਤਰ੍ਹਾਂ ਖਰਾਬ ਹੋ ਚੁੱਕੀਆਂ ਹਨ, ਉਹ ਦੇਹਾਂ ਗਲ ਚੁੱਕੀਆਂ ਹਨ। ਜਦੋਂ ਪੁਲਿਸ ਨੇ ਉਹਨਾਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਹੈ ਤੇ ਉਹਦੇ ਵਿੱਚੋਂ ਚੌਦਾਂ ਔਰਤਾਂ ਦੀਆਂ ਲਾਸ਼ਾਂ ਹਨ। ਔਰਤਾਂ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਪਿੱਛੇ ਹੀ ਰਹਿਣਾ ਚਾਹੀਦਾ ਹੈ, ਉਹ ਮੂਹਰਲੀਆਂ ਸਫਾਂ ਤੇ ਲੜ ਰਹੀਆਂ ਹਨ। ਉਹਦੇ ਬਾਅਦ ਹੀ ਅਸੀਂ ਕੱਲ੍ਹ ਦੀ ਖਬਰ ਪੜ੍ਹੀ ਹੈ ਕਿ ਪਰਸੋਂ ਹੀ ਉਸੇ ਹੀ ਇਲਾਕੇ ਦੇ ਵਿੱਚ ਸਤਾਈ ਹੋਰ ਆਦੀਵਾਸੀਆਂ ਦਾ, ਮਾਓਵਾਦੀਆਂ ਦਾ ਇੱਕ ਕਤਲ ਹੋਇਆ ਹੈ ਔਰ ਜਿਹਦੇ ਜਿਹਦੇ ਵਿੱਚ ਸਾਥੀ ਕੇਸ਼ਵ ਰਾਓ ਵੀ ਸ਼ਹੀਦ ਹੋਇਆ ਹੈ। ਅਸੀਂ ਉਹਨਾਂ ਸਾਰੇ ਸਾਥੀਆਂ ਨੂੰ ਰੋਹ ਭਰੀ ਸ਼ਰਧਾਂਜਲੀ ਦੇਣ ਲਈ ਇੱਥੇ ਆਏ ਹਾਂ। ਸਾਡਾ ਮਨ ਉਦਾਸ ਹੈ, ਪਰ ਸਾਨੂੰ ਰੋਹ ਵੀ ਹੈ। ਸਾਡਾ ਮਨ ਗੁੱਸੇ ਨਾਲ ਵੀ ਭਰਿਆ ਹੋਇਆ ਹੈ ਕਿ ਇਹ ਕੈਸੀ ਹਕੂਮਤ ਹੈ ਜਿਨੇ ਆਪਣੇ ਹੀ ਲੋਕਾਂ ਦੇ ਨਾਲ ਇੱਕ ਯੁੱਧ ਛੇੜਿਆ ਹੋਇਆ ਹੈ। ਔਰ ਉਹ ਕਿਉਂ ਛੇੜਿਆ ਹੋਇਆ ਹੈ? ਆਦੀਵਾਸੀਆਂ ਦਾ ਇਲਾਕਾ, ਤੇ ਅੱਜ ਗੱਲ ਕਰਾਂਗੇ ਖਾਸ ਤੌਰ ਤੇ ਬਸਤਰ ਦੀ। ਬਸਤਰ ਇੱਕ ਐਸਾ ਇਲਾਕਾ ਹੈ ਜੋ ਖਣਿਜ ਦਾ ਭਰਿਆ ਹੋਇਆ ਇਲਾਕਾ ਹੈ, ਪਰ ਆਦੀਵਾਸੀ ਲੋਕ ਉੱਥੇ ਆਰਾਮ ਨਾਲ ਰਹਿੰਦੇ ਨੇ, ਉਹ ਖੇਤੀ ਕਰਦੇ ਨੇ, ਉਹ ਪੱਤੇ ਮਹੁਆ ਬਣਾਉਂਦੇ ਨੇ, ਉਹ ਤੇਂਦੂ ਪੱਤਾ ਚੁਣਦੇ ਨੇ, ਉਹ ਔਲਿਆਂ ਦੀ ਖੇਤੀ ਕਰਦੇ ਨੇ, ਉਹ ਜੰਗਲਾਂ ਦੇ ਵਿੱਚੋਂ ਹੋਰ ਕਿਸਮ ਦੀਆਂ ਚੀਜ਼ਾਂ ਇਕੱਠੀਆਂ ਕਰਦੇ ਨੇ, ਉਹਦੇ ਨਾਲ ਇੱਕ ਆਪਣਾ ਸਾਦਾ ਜੀਵਨ ਬਤੀਤ ਕਰਦੇ ਹਨ। ਉਹ ਕਿਸੇ ਕਿਸਮ ਦੀਆਂ ਵੱਡੀਆਂ ਮਸ਼ੀਨਾਂ ਲਿਆ ਕੇ ਖਣਜਾਂ ਨੂੰ ਨਹੀਂ, ਆਪਣੀਆਂ ਜ਼ਮੀਨਾਂ ਨੂੰ ਖੋਦ ਨਹੀਂ ਦਿੰਦੇ। ਉਹ ਆਪਣੀਆਂ ਜ਼ਮੀਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਨੂੰ ਪੂਜਦੇ ਹਨ, ਸੋਚਦੇ ਹਨ ਕਿ ਜ਼ਮੀਨਾਂ ਦੇ ਅੰਦਰ ਉਹਨਾਂ ਦੇ ਵਡੇਰੇ ਦੱਬੇ ਹੋਏ ਹਨ, ਜਿਨ੍ਹਾਂ ਦਾ ਉਹ ਸਤਿਕਾਰ ਕਰਦੇ ਹਨ। ਉਹ ਉਹਨਾਂ ਜ਼ਮੀਨਾਂ ਨੂੰ ਖੋਦ ਕੇ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਕੁਝ ਕੱਢਣ ਦਾ ਯਤਨ ਨਹੀਂ ਕਰਦੇ। ਛੱਤੀਸਗੜ੍ਹ ਦੀ ਸਰਕਾਰ ਜਿਹੜੀ ਹੈ, ਇਸ ਵਕਤ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਕਰੋੜ ਸਾਲਾਨਾ ਖਣਜਾਂ ਤੋਂ ਉਹ ਸਟੇਟ ਦੇ ਵਿੱਚ ਕਮਾ ਰਹੀ ਹੈ। ਉਹ ਇੱਕ ਵੱਡੀ ਜਿਹੜੀਆਂ ਸਰਕਾਰੀ ਖਣਜ ਦੀਆਂ ਫਰਮਾਂ ਨੇ, ਜਿਹੜੀਆਂ ਨੈਸ਼ਨਲ ਮਿਨਰਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਥੱਲੇ ਆਉਂਦੀਆਂ ਹਨ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪੈਸਾ ਕਮਾ ਰਹੀਆਂ ਹਨ। ਪਰ ਅੱਜ ਜੇਕਰ ਅਸੀਂ ਆਦੀਵਾਸੀ ਲੋਕਾਂ ਦੀ ਹਾਲਾਤ ਦੇਖੀਏ ਤੇ ਉਹ ਭਾਰਤ ਦੇ ਅਠਾਈ ਰਾਜਾਂ ਦੇ ਵਿੱਚੋਂ ਛੱਬੀਵੇਂ ਨੰਬਰ ਤੇ ਉਹਨਾਂ ਦੀ ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚੋਂ ਉਹਨਾਂ ਦਾ ਰੈਂਕ ਹੈ, ਯਾਨੀ ਕਿ ਪੜ੍ਹਾਈ ਦੇ ਵਿੱਚੋਂ ਉਹ ਸਭ ਤੋਂ ਥੱਲੇ ਨੇ, ਉਹ ਸਿਹਤ ਦੇ ਪੱਖੋਂ ਸਭ ਤੋਂ ਥੱਲੇ ਨੇ, ਉਹ ਜੱਚਾ ਬੱਚਾ ਦੀ ਸਾਂਭ ਸੰਭਾਲ ਵਿੱਚ ਸਭ ਤੋਂ ਥੱਲੇ ਨੇ, ਉਹ ਹਰ ਚੀਜ਼ ਦੇ ਵਿੱਚ ਥੱਲੇ ਨੇ, ਕਿਉਂਕਿ ਸਰਕਾਰ, ਉੱਥੋਂ ਦੀ ਸਰਕਾਰ ਤੇ ਭਾਰਤ ਦੀ ਸਰਕਾਰ ਆਦਿਵਾਸੀ ਖੇਤਰਾਂ ਨੂੰ, ਲੋਕਾਂ ਦੀਆਂ ਥਾਵਾਂ ਨੂੰ ਕੁਝ ਨਹੀਂ ਜਾਣਦੀ। ਉਹ ਸਿਰਫ ਤੇ ਸਿਰਫ ਉਹ ਜ਼ਮੀਨ ਨੂੰ ਸਮਝਦੀ ਹੈ ਕਿ ਇਹਦੇ ਵਿੱਚ ਕੁਝ ਦਬਿਆ ਹੈ, ਜਿਹੜਾ ਕੱਢ ਕੇ ਉਹਨਾਂ ਨੇ ਕਾਰਪੋਰੇਟੀ ਵਿਕਾਸ ਜਿਹੜਾ ਹੈ ਉਹਦੇ ਵਿੱਚ ਪਾਣਾ ਹੈ। ਅੱਜ ਜੇਕਰ ਛੱਤੀਸਗੜ੍ਹ ਬਸਤਰ ਦੀ ਗੱਲ ਕਰੀਏ ਤਾਂ ਉਹ ਇੱਕ ਵੱਡੀ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਤੁਸੀਂ ਸ਼ਾਇਦ ਬਹੁਤ ਸਾਰੇ ਲੋਕ ਥੋੜਾ ਬਹੁਤ ਜਾਣਦੇ ਹੋਵੋਗੇ, ਕਿਉਂਕਿ ਇਹਦੀਆਂ ਗੱਲਾਂ ਪੰਜਾਬ ਦੇ ਵਿੱਚ ਅਸੀਂ ਅਕਸਰ ਕਰਦੇ ਰਹੇ ਹਾਂ ਕਿ ਇਸ ਵਕਤ ਭਾਰਤੀ ਫੌਜਾਂ ਦਾ ਤੇ ਸਿਕਿਉਰਿਟੀ ਏਜੰਸੀਆਂ ਦਾ ਇੱਕ ਬਹੁਤ ਵੱਡਾ ਜਾਲ ਜਿਹੜਾ ਹੈ, ਉਹ ਛੱਤੀਸਗੜ੍ਹ ਤੇ ਬਸਤਰ ਦੇ ਇਲਾਕੇ ਦੇ ਵਿੱਚ ਫੈਲਿਆ ਹੋਇਆ ਹੈ। ਉਹ ਸੈਂਟਰਲ ਅਸਿਸਟਡ ਪੁਲਿਸ ਫੋਰਸਸ ਹਨ, ਉਹ ਸੀਆਰਪੀਐਫ ਹੈ, ਉਹ ਬੀਐਸਐਫ ਹੈ, ਉਹ ਸੀਆਈਐਸਐਫ ਹੈ, ਉਹ ਛੱਤੀਸਗੜ੍ਹ ਸਪੈਸ਼ਲ ਫੋਰਸਸ ਨੇ, ਉਹ ਬਸਤਰੀਆ ਬਟਾਲੀਅਨ ਹੈ, ਉਹ ਛੱਤੀਸਗੜ੍ਹ Special Forces for Naxal Fight ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਏਜੰਸੀਆਂ ਦਾ ਗਠਨ ਕਰਕੇ ਭਾਰਤੀ ਸਿਕਿਉਰਿਟੀ ਏਜੰਸੀਆਂ ਨੇ ਬਸਤਰ ਦਾ, ਛੱਤੀਸਗੜ੍ਹ ਦਾ ਚੱਪਾ ਚੱਪਾ ਹਥਿਆ ਰੱਖਿਆ ਹੈ।